ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜਦੋਂ ਰਾਤ ਨੂੰ ਕਦੀ ਵੀ ਸੜਕ ਦੇ ਉੱਪਰ ਜਦੋਂ ਧੁੰਦ ਦਾ, ਹੁਣ ਦਸੰਬਰ ਜਨਵਰੀ ਦਾ ਮੰਥ ਚੱਲਣਾ ਆ ਤੇ ਬਹੁਤ ਸਾਰੀ ਧੁੰਦ ਹੋਇਆ ਕਰਦੀ ਆ, ਤੇ ਮੇਰਾ ਕੋਈ ਵੀ ਭੈਣ ਭਰਾ ਕਦੀ ਵੀ ਭੁਲੇਖੇ ਨਾਲ ਵੀ ਆਪਣੀ ਗੱਡੀ ਸੜਕ ਤੇ ਨਾ ਖੜ੍ਹੀ ਕਰੇ। ਜਿਵੇਂ ਟਰਾਲੀ, ਟਰੈਕਟਰ ਜੇ ਖਰਾਬ ਵੀ ਹੋ ਜਾਵੇ ਤਾਂ ਪਲੀਜ਼ ਕਿਰਪਾ ਕਰਕੇ ਉਹਨਾਂ ਨੂੰ ਇੱਕ ਸਾਈਡ ਤੇ ਕਰ ਲਓ। ਤੇ ਰਾਤ ਨੂੰ ਕਦੀ ਵੀ ਜਦੋਂ ਧੁੰਦ ਪੈ ਜਾਂਦੀ ਹੈ ਤੇ ਕਦੀ ਵੀ ਸੜਕ ਤੇ ਤੁਰੋ ਨਾ। ਜੇ ਤੁਰਨਾ ਤੇ ਮਗਰਲੇ ਪਾਸੇ ਨੂੰ ਬੈਟਰੀ ਜਗਾ ਕੇ ਤੁਰੋ, ਤਾਂ ਕਿ ਆਉਣ ਵਾਲੇ ਨੂੰ ਪਤਾ ਲੱਗ ਜਾਵੇ ਕਿ ਪਿੱਛੇ ਕੋਈ ਵਹੀਕਲ ਆ ਰਿਹਾ ਜਾਂ ਗਾੜੀ ਕੋਈ ਜਾ ਰਿਹਾ, ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ, ਬਹੁਤ ਸਾਰੇ ਲੋਕ ਮੌਤ ਦੇ ਘਾਟ ਉਤਰ ਜਾਂਦੇ ਨੇ। ਇਹਦੇ 'ਚ ਡਰਾਈਵਰਾਂ ਦੀ ਕੋਈ ਗਲਤੀ ਨਹੀਂ ਹੁੰਦੀ ਤੇ ਜਦੋਂ ਕਿ ਉਲਟਾ ਇਹ ਹੁੰਦਾ ਕਿ ਜਿਹੜੇ ਵਿਚਾਰੇ ਆ ਰਹੇ ਹੁੰਦੇ ਨੇ ਭੈਣ ਭਰਾ, ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਤੇ ਸਾਨੂੰ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਕਿ ਇਸ ਗੱਲ ਦਾ ਖਿਆਲ ਰੱਖੀਏ ਕਿ ਰਾਤ ਦੇ ਸਮੇਂ ਦੇ ਉੱਪਰ ਨਾ ਹੀ ਕਦੀ ਵਹੀਕਲ ਆਪਣਾ ਸੜਕ ਤੇ ਖੜ੍ਹਾ ਕਰੀਏ, ਚਾਹੇ ਖਰਾਬ ਹੋਵੇ, ਚਾਹੇ ਕੁਛ ਵੀ ਹੋਵੇ। ਮੈਂ ਦੁਬਾਰਾ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਹਰ ਸਾਲ ਬਹੁਤ ਸਾਰੇ ਪਰਿਵਾਰਾਂ ਦੇ ਆ, ਤੁਸੀਂ ਵੇਖ ਰਹੇ ਹੋ ਨਾ, ਸੜਕਾਂ ਤੇ ਵਹੀਕਲ ਖੜ੍ਹੇ ਨੇ ਬਿਨਾਂ ਮਤਲਬ ਤੋਂ, ਲਾਈਟ ਨਹੀਂ ਜਗ ਰਹੀ। ਤੇ ਜਦੋਂ ਧੁੰਦ ਪਵੇਗੀ, ਤੁਸੀਂ ਸਭ ਜਾਣਦੇ ਹੋ, ਜ਼ੀਰੋ ਤੇ ਵਿਜ਼ੀਬਿਲਟੀ ਆ ਜਾਂਦੀ ਹੈ, ਯਾਨੀ ਕਿ ਜ਼ੀਰੋ ਪੁਆਇੰਟ ਤੇ ਵੀ ਨਹੀਂ ਦਿਖਦਾ ਕੁਛ ਵੀ, ਜਿਹਦੇ ਕਾਰਨ ਜਾਣੇ ਜਾਂ ਅਣਜਾਣੇ 'ਚ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ ਤੇ ਬਹੁਤ ਸਾਰੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹ ਮੌਤ ਦੇ ਘਾਟ ਉਤਰ ਜਾਂਦੇ ਨੇ। ਮੈਂ ਵੀ ਇਸ ਵੇਲੇ ਸ਼ਾਮਾਂ ਨੂੰ ਆਪਣੀ ਫੈਮਿਲੀ ਨਾਲ ਆ ਰਿਹਾ ਤੇ ਇਹ video ਬਣਾਉਣ ਦਾ ਮਕਸਦ ਸਿਰਫ ਇਹ ਕਿ ਆਪਾਂ ਸਾਰੇ ਜਾਣੇ ਸੁਚੇਤ ਹੋਈਏ, ਆਪਾਂ ਲਾਪਰਵਾਹੀ ਨਾ ਕਰੀਏ ਕਿਸੇ ਨਾ ਕਿਸੇ ਐਂਗਲ ਤੋਂ। ਤੁਸੀਂ ਵੇਖ ਸਕਦੇ ਹੋ ਕਿੰਨੀ ਧੁੰਦ ਆ ਸਾਹਮਣੇ। ਮੈਂ ਤੁਹਾਡਾ ਆਪਣਾ principal Bachittar Singh Tarsikka ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਆ ਕਿ ਜਦੋਂ ਸੜਕ ਤੇ ਚੱਲੋ ਇਸ ਮੌਸਮ ਦੇ ਵਿੱਚ ਤੇ ਆਪਣੀ ਗੱਡੀ ਦੀਆਂ ਜਿਹੜੀਆਂ ਨੇ ਲਾਈਟਾਂ ਉਹ ਜ਼ਰੂਰ ਜਗਾ ਕੇ ਰੱਖੋ, ਹਰ ਤਰ੍ਹਾਂ ਦੀ ਸੇਫਟੀ ਰੱਖੋ ਤੇ ਬੱਚਿਆਂ ਨੂੰ ਪਿੱਛੇ ਬਿਠਾ ਕੇ ਰੱਖੋ। ਧੰਨਵਾਦ ਜੀ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।